ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਭੈਣ ਭਰਾਵਾਂ ਨੂੰ ਬੇਸਣ ਦਾ
ਕੜਾਹ ਬਣਾਉਣਾ ਸਿਖਾ ਰਹੇ ਹਾਂ, ਜਿਹਦੇ ਨਾਲ ਆਪਾਂ ਜਿਹੜੀ ਖਾਂਸੀ ਜ਼ੁਕਾਮ ਹੁੰਦਾ ਆਪਾਂ ਨੂੰ, ਉਹਨੂੰ ਆਪਾਂ ਛੁੱਟੀ ਕਰ ਸਕਦੇ ਹਾਂ। ਅਸੀਂ ਪਹਿਲਾਂ ਕੜਾਹ ਧਰ ਲਿਆ ਘਿਓ ਗਰਮ ਹੋਣ ਵਾਸਤੇ, ਥੱਲੇ ਫਲੇਮ ਚੱਲ ਰਹੀ ਆ।
ਹੁਣ ਇਹਦੇ ਵਿੱਚ ਅਸੀਂ ਬੇਸਣ ਪਾਵਾਂਗੇ। ਇੱਕ ਕੌਲੀ ਬੇਸਣ ਦੀ ਲੈ ਲਈ, ਦੇਸੀ ਘਿਓ ਪਾ ਲਿਆ ਸੀ ਕੜਾਹੀ ਵਿੱਚ।
ਉਹਨੂੰ ਅਸੀਂ ਕੜਾਹੀ ਵਿੱਚ ਪਾਤਾ ਦੇਸੀ ਘਿਓ।
ਹੁਣ ਇਹ ਭੁੱਜ ਰਿਹਾ ਚੰਗੀ ਤਰ੍ਹਾਂ। ਜਿਸ ਤਰੀਕੇ ਨਾਲ ਆਪਾਂ ਆਟੇ ਦਾ ਜਾਂ ਸੂਜੀ ਦਾ ਕੜਾਹ ਬਣਾਉਂਦੇ ਆ, ਉਸ ਤਰੀਕੇ ਨਾਲ ਇਹ ਬਣਾਵਾਂਗੇ।
ਇਹ ਤੁਹਾਨੂੰ ਕੈਮਰੇ 'ਚ ਹੀ ਐਂ ਜਿਹਾ ਦਿਖਦਾ ਹੋਵੇਗਾ, ਪਰ ਇਹ ਕੜਾਹ ਵਾਂਗ ਹੀ ਲੱਗਦਾ, ਪਰ ਇਹ ਹਲੇ ਕੰਪਲੀਟ ਨਹੀਂ ਬਣਿਆ, ਚੀਜ਼ਾਂ ਹਲੇ ਪੈਣੀਆਂ ਨੇ। ਹੁਣ ਇਹ ਪੂਰਾ ਪਤਲਾ ਪੈ ਚੁੱਕਿਆ।
ਹੁਣ ਬੇਸਣ ਘਿਓ ਛੱਡਣ ਲੱਗ ਗਿਆ। ਹੁਣ ਬੇਸਣ ਘਿਓ ਛੱਡਣ ਲੱਗ ਗਿਆ। ਥੋੜਾ ਜਿਹਾ ਹੋਰ ਭੁੱਜ ਲਈਏ। ਇਹਦੇ ਵਿੱਚ ਆਪਾਂ ਜੋ ਵੀ ਆਪਾਂ ਪਾਉਣਾ ਇਹਦੇ ਵਿੱਚ, ਉਹ ਆਪਣੀ ਮਰਜ਼ੀ ਮੁਤਾਬਕ ਬਦਾਮ, ਦਾਖਾਂ ਤੇ ਨਾਰੀਅਲ ਦਾ ਬੁਰਾਦਾ, ਮਗਜ਼, ਜੋ ਵੀ ਪਾਉਣਾ ਆਪਣੀ ਮਰਜ਼ੀ ਨਾਲ ਪਾ ਸਕਦੇ ਆ। ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ।
ਦਾਦੀ, ਇੱਕ ਸਵਾਲ ਆ।
ਥੱਲੇ ਲੱਗ ਜੂਗਾ।
ਦਾਦੀ, ਇੱਕ ਸਵਾਲ ਆ, ਆਪਾਂ ਇਹਦੇ ਵਿੱਚ ਬਦਾਮ ਵੀ ਪਾ ਸਕਦੇ ਹਾਂ?
ਹਾਂ ਪੁੱਤ, ਸਾਰਾ ਕੁਝ ਪਾ ਸਕਦੇ ਹਾਂ ਆਪਾਂ ਇਹਦੇ ਵਿੱਚ। ਜੋ ਵੀ ਆਪਾਂ ਕੜਾਹ ਵਿੱਚ ਪਾਉਣੇ ਆ, ਉਸ ਤਰੀਕੇ ਨਾਲ ਹੀ ਆਪਾਂ ਪਾਉਣਾ ਇਹਦੇ ਵਿੱਚ। ਬੇਸਣ ਭੁੱਜ ਗਿਆ, ਆਪਦਾ ਘਿਓ ਛੱਡਤਾ ਇਹਦੇ ਵਿੱਚ। ਹੁਣ ਆਪਾਂ
ਦਾਦੀ, ਇੱਕ ਹੋਰ ਸਵਾਲ ਆ। ਦਾਦੀ।
ਹਾਂ ਪੁੱਤਰ।
ਇੱਕ ਹੋਰ ਸਵਾਲ ਆ, ਇਹਦੇ ਵਿੱਚ ਅਖਰੋਟ ਪਾ ਸਕਦੇ ਆ?
ਨਹੀਂ ਪੁੱਤਰ। ਹੁਣ ਆਪਾਂ ਘਿਓ ਭੁੱਜ ਗਿਆ, ਆ ਜਾ, ਘਿਓ ਭੁੱਜ ਗਿਆ ਇਹਦੇ। ਹੁਣ ਇਹਦੇ ਵਿੱਚ ਆਪਾਂ ਪਾਣੀ ਦੀ ਜਗ੍ਹਾ ਦੇ ਥਾਂ ਤੇ ਦੁੱਧ ਪਾ ਦੇਣਾ।
ਦੁੱਧ ਹਲੇ ਪਾਇਆ ਨਹੀਂ।
ਦੁੱਧ ਪਾ ਦੇਣਾ ਆਪਾਂ।
ਪਹਿਲਾਂ ਅਸੀਂ ਡਰਾਈ ਫਰੂਟਸ ਪਾ ਲਏ ਸੀ।
ਪਾਣੀ ਦੀ ਜਗ੍ਹਾ ਤੇ ਆਪਾਂ ਦੁੱਧ ਪਾ ਲੈਣਾ। ਇਸ ਤਰੀਕੇ ਨਾਲ ਲੋੜ ਅਨੁਸਾਰ, ਜਿਵੇਂ ਆਪਾਂ ਪਾਣੀ ਪਾਉਣਾ ਕੜਾਹ ਵਿੱਚ, ਉਸ ਤਰੀਕੇ ਨਾਲ ਆਪਾਂ ਦੁੱਧ ਪਾ ਲੈਣਾ।
ਆਪਣਾ ਕੜਾਹ ਤਿਆਰ ਹੈ। ਇਹਨੂੰ ਆਪਾਂ ਰਾਤ ਨੂੰ ਖਾਣਾ ਪੈਣ ਲੱਗਿਆਂ, ਉੱਤੇ 'ਚ ਹੀ ਦੁੱਧ ਪੀ ਲੈਣਾ, ਨਜ਼ਲਾ ਜ਼ੁਕਾਮ ਛੁੱਟੀ ਕਰ ਜਾਂਦਾ ਆਪਦੀ। ਬਹੁਤ ਟੇਸਟੀ ਵੀ ਬਣਦਾ, ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦਾ। ਹੁਣ ਆਪਾਂ
ਦਾਦੀ, ਹੁਣੇ ਬਣ ਕੇ ਤਿਆਰ ਹੋ ਚੁੱਕਿਆ।
ਹੁਣ ਰਾਤ ਨੂੰ ਹੀ ਖਾਣਾ ਇਹ, ਪੈਣ ਲੱਗਿਆਂ ਤੜਕੇ ਨੂੰ ਛੁੱਟੀ ਕਰ ਜਾਂਦਾ। ਜ਼ੁਕਾਮ ਛੁੱਟੀ ਕਰ ਜਾਂਦਾ ਤੜਕੇ ਸਵੇਰ ਵੇਲੇ ਨੂੰ। ਹੁਣ ਆਪਣਾ ਪ੍ਰਸ਼ਾਦ ਬਣ ਕੇ ਤਿਆਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਜ਼ਰੂਰ ਟਰਾਈ ਕਰਿਓ ਬਣਾ ਕੇ।
ਸਾਡੇ ਚੈਨਲ DESI VILLAGE LIFE ਨੂੰ ਸਬਸਕ੍ਰਾਈਬ ਕਰੋ, ਸਾਡੀ ਵੀਡੀਓਜ਼ ਨੂੰ ਲਾਈਕ ਕਰੋ।